ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਆਪਾਂ Reddu Dairy farm, ਪਿੰਡ ਤੰਬੂ ਵਾਲਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ। ਬਹੁਤ ਮੁੰਡੇ ਬਾਹਰੋਂ ਫੋਨ ਕਰਦੇ ਨੇ ਆਪਾਂ ਨੂੰ ਵੀ ਬਾਈ ਅਸੀਂ ਪੰਜਾਬ ਮੁੜ ਕੇ ਆਉਣਾ, ਬਹੁਤ ਸਾਲ ਕਮਾਈਆਂ ਕਰ ਲਈਆਂ ਅਸੀਂ ਨੇ ਇੱਥੇ ਰਹਿ ਕੇ, ਵੀ ਯਾਰ ਹੁਣ ਅਸੀਂ ਵਾਪਸ ਆਉਣਾ, ਜੇ ਅਸੀਂ ਡੈਰੀ ਫਾਰਮ ਖੋਲ੍ਹੀਏ, ਮੱਝਾਂ ਦਾ ਕੰਮ ਕਰੀਏ, ਧੰਦਾ ਇਹ ਕਿਵੇਂ ਹੈ? ਮੈਂ ਉਹਨਾਂ ਬਾਰੇ ਅੱਜ ਵੀਡੀਓ ਪਾ ਰਿਹਾ, ਕਿਉਂਕਿ ਫੋਨ 'ਤੇ ਕਈ ਵਾਰੀ ਇੱਕ ਅੱਧਾ ਮੁੰਡਾ ਹੁੰਦਾ ਤਾਂ ਬਹੁਤ ਮੁੰਡੇ ਇਹੋ ਜਿਹੇ ਨੇ ਜਿਨ੍ਹਾਂ ਦੀ ਇਹ ਵਿਚਾਰ ਚੱਲ ਰਹੇ ਨੇ ਵੀ ਆਪਾਂ ਪੰਜਾਬ 'ਚ ਵਾਪਸ ਮੁੜਨਾ ਆਪਣੇ ਵਤਨਾਂ ਨੂੰ, ਵੀ ਆਪਾਂ ਉੱਥੇ ਜਾ ਕੇ ਕੀ ਕੰਮ ਕਰੀਏ, ਵੀ ਆਪਾਂ ਕਿਵੇਂ ਡੈਰੀ ਫਾਰਮ ਕਰੀਏ। ਜਿਹੜਾ ਇਹ ਧੰਦਾ ਬਾਈ ਬਹੁਤ ਘੈਂਟ ਧੰਦਾ ਹੈ, ਬਹੁਤ ਵਧੀਆ ਕਮਾਈ ਦੇਣ ਵਾਲਾ ਧੰਦਾ ਅਤੇ ਇਹ ਮੁੱਦਤਾਂ ਤੋਂ ਮੁੱਦਤਾਂ ਤੱਕ ਚੱਲਣ ਵਾਲਾ ਧੰਦਾ ਹੈ ਅਤੇ ਸਵੇਰੇ ਉੱਠ ਕੇ ਦੇਣ ਵਾਲਾ ਕਮਾਈ ਕਰਨ ਵਾਲਾ ਧੰਦਾ ਹੈ, ਸ਼ਾਮ ਨੂੰ ਸੋ ਕੇ ਜਦੋਂ ਆਪਾਂ ਪੈਣਾ ਉਦੋਂ ਵੀ ਕਮਾਈ ਦੇਣ ਵਾਲਾ ਧੰਦਾ ਹੈ। ਜਿਹੜੇ ਇਹਦੇ ਮਗਰ ਬੱਚੇ ਨੇ ਉਹ ਵੀ ਕਮਾਈ ਦੇਣ ਵਾਲੇ ਧੰਦੇ ਨੇ, ਜਿਹੜਾ ਇਹਦਾ ਦੁੱਧ ਵਿਕਣ ਵਾਲਾ ਉਹ ਵੀ ਇਹਦੇ ਕਮਾਈ ਦੇਣ ਵਾਲਾ ਧੰਦਾ। ਇਹਨਾਂ ਦਾ ਜਿਹੜਾ ਚੰਮ ਵਿਕਦਾ ਉਹ ਵੀ ਕਮਾਈ ਦੇਣ ਵਾਲਾ ਧੰਦਾ, ਜਿਹੜਾ ਇਹਨਾਂ ਦਾ ਗੋਹਾ ਹੈ ਉਹ ਵੀ ਕਮਾਈ ਦੇਣ ਵਾਲਾ ਧੰਦਾ। ਡੰਗਰਾਂ ਦਾ ਇੱਕ ਇੰਨਾ ਕੁ ਘੈਂਟ ਅਤੇ ਵਧੀਆ ਧੰਦਾ ਹੈ। ਕਈ ਲੋਕ ਇਹ ਚੀਜ਼ ਸੋਚਦੇ ਨੇ ਵੀ ਯਾਰ ਜੇ ਮੈਂ ਪਤਾ ਨਹੀਂ ਇਹਨੂੰ ਦੱਸਤਾ ਇਹ ਨਾ ਮੈਸਾਂ ਪਾ ਲਏ ਕਿਤੇ ਮੇਰਾ ਦੁੱਧ ਨਾ ਲੱਗੇ। ਇਹ ਆਪਣੇ ਬਹੁਤ ਜੈਲਸੀਆਂ ਇੱਕ ਦੂਜੇ ਨੂੰ ਬਹੁਤ ਹੁੰਦੀਆਂ ਨੇ ਵੀ ਜੇ ਕਿਤੇ ਇਹ ਦਸ ਮੈਸਾਂ ਲਿਆ ਯਾਰ ਮੇਰਾ ਤਾਂ ਉਰੇ ਦੁੱਧ ਹੀ ਲੱਗਣੋਂ ਹਟ ਜੂਗਾ, ਮੈਨੂੰ ਦੁੱਧ ਬਾਹਰ ਪਾਉਣ ਜਾਣਾ ਪਊਗਾ। ਮੈਨੂੰ ਐ ਦੁੱਧ ਇੱਕ ਇਹੋ ਜਿਹੀ ਚੀਜ਼ ਹੈ ਜਿਹੜਾ ਕਿ ਸਾਰੇ ਵਰਲਡ 'ਚ ਨਾ ਕੋਈ ਪੂਰਾ ਕਰ ਸਕਿਆ ਨਾ ਕੋਈ ਪੂਰਾ ਕਰ ਸਕੇ। ਹਰੇਕ ਪਿੰਡ 'ਚ ਜ਼ੋਰ ਮਾਰ ਕੇ ਜ਼ੋਰ ਮਾਰ ਕੇ ਜੇ ਫਾਰਮ ਖੋਲ੍ਹਣਗੇ ਵੀ ਤਾਂ ਚਾਰ ਤੋਂ ਪੰਜ ਫਾਰਮ ਕਦੇ ਵੀ ਨਹੀਂ ਹੋਣਗੇ। ਇੱਕ ਪਿੰਡ 'ਚ ਇੱਕ ਫਾਰਮ, ਪੰਜ ਫਾਰਮ ਫਿਰ ਵੀ ਦੁੱਧ ਨਹੀਂ ਪੂਰਾ ਹੁੰਦਾ, ਕਿਉਂਕਿ ਹਰ ਇੱਕ ਘਰ 'ਚ ਦੁੱਧ ਦੀ ਲੋੜ ਹੈ, ਦੁੱਧ ਦੀ ਖਪਤ ਹੈ ਹਰ ਇੱਕ ਘਰ 'ਚ। ਪਰ ਪਿੰਡੋ ਪਿੰਡੀ ਇਹ ਹੁੰਦਾ ਵੀ ਬਾਹਰਲੇ ਤੋਂ ਚੀਜ਼ ਲੈਣੀ ਪਸੰਦ ਕਰਦੇ ਨੇ, ਪਿੰਡ ਦੇ ਤੋਂ ਚੀਜ਼ ਲੈਣੀ ਘੱਟ ਪਸੰਦ ਕਰਦੇ ਨੇ। ਸਾਡੇ ਕੋਲੇ ਮੱਝਾਂ ਨੇ, ਅੱਖਾਂ ਸਾਹਮਣੇ ਚੋ ਕੇ ਚਾਹੇ ਕੁਰਸੀ ਡਾਹ ਕੇ ਦੁੱਧ ਪਵਾ ਕੇ ਲੈ ਜੇ ਕੋਈ, ਪਰ ਨਹੀਂ, ਅਗਲੇ ਢੋਲ ਵਾਲਿਆਂ 'ਤੇ ਯਕੀਨ ਕਰਦੇ ਨੇ। ਅਤੇ ਬਹੁਤ ਪਿੰਡੋ ਪਿੰਡੀ ਇਹੀ ਕੰਮ ਨੇ। ਹਾਂ, ਸ਼ਹਿਰਾਂ 'ਚ ਜ਼ਰੂਰ ਚੱਲਦਾ, ਕਿਉਂਕਿ ਸ਼ਹਿਰਾਂ ਵਾਲਿਆਂ ਨੂੰ ਇਸ ਚੀਜ਼ ਦੀ ਕੀਮਤ ਪਤਾ ਹੈ ਵੀ ਨਕਲੀ ਦੁੱਧ ਦੀ ਕੀਮਤ ਕੀ ਹੈ, ਅਸਲੀ ਦੁੱਧ ਦੀ ਕੀ ਹੈ। ਪਿੰਡਾਂ 'ਚ ਥੋੜ੍ਹਾ ਜਿਹਾ ਲੋਕ ਕੁਛ ਰੱਖਦੇ ਵੀ ਨੇ, ਕੁਛ ਚਲੇ ਇੱਕ ਦੂਜੇ ਤੋਂ ਜੈਲਸੀਆਂ ਹੁੰਦੀਆਂ ਨੇ। ਤਾਂ ਇਹ ਧੰਦਾ ਬਾਈ ਜਿਹੜੇ ਮੁੰਡੇ ਬਾਹਰੋਂ ਆਉਣਾ ਚਾਹੁੰਦੇ ਨੇ, ਦਿਲ ਖੋਲ੍ਹ ਕੇ ਆਉਣ, ਪਰ ਪਹਿਲਾਂ ਇਹ ਨਾ ਸੋਚਣ ਵੀ ਆਪਣੇ ਕੋਲੇ ਉੱਧਰੋਂ ਕਰੋੜਾਂ ਰੁਪਈਆ ਕਮਾਇਆ ਹੈਗਾ, ਫਿਰ ਜਾਣ ਸਾਰ ਇਨਵੈਸਟ ਕਰਕੇ ਆਪਾਂ ਇਸ ਧੰਦੇ ਤੋਂ ਲੱਖਾਂ ਰੁਪਈਆ ਕਮਾਉਣਾ ਸ਼ੁਰੂ ਕਰੀਏ। ਕਦੇ ਵੀ ਇਹ ਭੁੱਲ ਕੇ ਗਲਤੀ ਨਾ ਕਰਿਓ। ਪਹਿਲਾਂ ਤੁਸੀਂ ਆ ਕੇ ਦੋ ਤੋਂ ਚਾਰ ਮੱਝਾਂ ਪਾਓ, ਜਿਹੜਾ ਤੁਹਾਡਾ ਕੋਈ ਪੁਰਾਣਾ ਬਰਾਂਡਾ ਬਰੂੰਡਾ ਉਹਨੂੰ ਮਾੜਾ ਮੋਟਾ ਸਾਫ਼ ਸੁਥਰਾ ਕਰਕੇ, ਮਾੜੀ ਮੋਟੀ ਸੈਟਿੰਗ ਬੈਟਿੰਗ ਕਰਕੇ ਉੱਥੇ ਦੋ ਤੋਂ ਚਾਰ ਮੱਝਾਂ ਬੰਨੋ। ਉਹਨੂੰ ਤੁਸੀਂ ਕੱਖ ਪਾਉਣੋਂ ਪਤਾ ਲੱਗੂਗਾ, ਦਾਣਾ ਪਾਣੀ ਪਾਉਣ ਦਾ ਪਤਾ ਲੱਗੂ, ਉਹਦਾ ਦੁੱਧ ਤੁਸੀਂ ਕਿੱਥੇ ਪਾਉਣਾ, ਉਸ ਦੁੱਧ ਤੋਂ ਤੁਸੀਂ ਕੀ ਕੀ ਪ੍ਰੋਡਕਟ ਬਣਾ ਕੇ ਵੇਚ ਸਕਦੇ ਹੋ। ਛੇ ਮਹੀਨੇ ਇਸ ਚੀਜ਼ 'ਤੇ ਤੁਸੀਂ ਰਿਸਰਚ ਕਰੋ, ਮੱਝ ਕਿੰਨਾ ਟਾਈਮ ਦੁੱਧ ਦਿੰਦੀ ਹੈ, ਕਿੰਨਾ ਟਾਈਮ ਨਾ, ਕਿੰਨਾ ਟਾਈਮ ਖਾਲੀ ਰਹਿੰਦੀ ਹੈ, ਕਿੰਨੇ ਟਾਈਮ 'ਚ ਇਹਦਾ ਬੱਚਾ ਪਲਦਾ ਹੈ। ਉਸ ਤੋਂ ਬਾਅਦ ਜਦੋਂ ਤੁਹਾਨੂੰ ਇਸ ਚਾਰ ਮੱਝਾਂ ਤੋਂ ਪਤਾ ਲੱਗੂ ਵੀ ਸਾਨੂੰ ਕਿੰਨੀ ਕਮਾਈ ਹੈ, ਕਿੰਨੇ ਅਸੀਂ ਇਹ ਤੋਂ ਪ੍ਰੋਡਕਟ ਬਣਾ ਸਕਦੇ ਹਾਂ, ਕਿੰਨੇ ਅਸੀਂ ਪ੍ਰੋਡਕਟ ਬਣਾ ਕੇ ਅੱਗੇ ਵੇਚ ਸਕਦੇ ਹਾਂ, ਉਦੋਂ ਬਾਅਦ ਫਿਰ ਤੁਸੀਂ ਚਾਰ ਤੋਂ ਅੱਠ ਕਰਿਓ, ਅੱਠ ਤੋਂ ਬਾਰਾਂ, ਬਾਰਾਂ ਤੋਂ ਚੌਵੀ, ਚੌਵੀ ਤੋਂ ਅਠਤਾਲੀ, ਅਠਤਾਲੀ ਤੋਂ ਪੰਜਾਹ, ਸੌ, ਐਂ ਕਾਰੋਬਾਰ ਹੌਲੀ ਹੌਲੀ step by step by step by step ਵਧੋ। ਕਦੇ ਵੀ ਲੱਤਾਂ ਚੱਕ ਕੇ ਫਾਹਾ ਨਾ ਲਓ। ਕੰਮ ਕਰਨਾ ਬੰਦੇ ਦੀ ਮਿਹਨਤ ਹੈ, ਕਰੋ ਜੀ ਸਦਕੇ, ਕਿਰਤ ਕਮਾਈ ਹੈ ਆਪਣੀ, ਇਹ ਆਪਣਾ ਧੰਦਾ ਹੈ। ਬਾਹਰ ਜਾਣ ਨਾਲੋਂ ਪੰਜਾਬ 'ਚ ਰਹਿ ਕੇ ਬਹੁਤ ਸੋਹਣਾ ਕਰਨ ਵਾਲਾ ਕੰਮ ਹੈ। ਇਸ ਕਰਕੇ ਜਿਹੜੇ ਮੁੰਡੇ ਬਾਹਰੋਂ ਆ ਕੇ ਇੱਥੇ ਆ ਕੇ ਕੰਮ ਤੋਰਨਾ ਚਾਹੁੰਦੇ ਨੇ, ਦਿਲ ਖੋਲ੍ਹ ਕੇ ਕੰਮ ਤੋਰੋ। ਕੋਈ ਇਹ 'ਚ ਤੁਹਾਡਾ ਲੋਸ ਨਹੀਂ, ਕੋਈ ਇਹ 'ਚ ਤੁਹਾਡਾ ਨੁਕਸਾਨ ਨਹੀਂ। ਜੀ ਖੋਲ੍ਹ ਕੇ ਆਪਦਾ ਜਦੋਂ ਤੁਸੀਂ ਇਹ ਕੰਮ ਤੋਰੋਗੇ, ਤੁਹਾਨੂੰ ਆਪਦੇ ਆਪ ਇਹਦੇ 'ਚ ਪਤਾ ਲੱਗੂਗਾ ਕੀ ਹੈ ਕੀ ਨਾ। ਕਿਉਂਕਿ ਮੈਨੂੰ ਅਕਸਰ ਬਹੁਤ ਫੋਨ ਬਾਹਰੋਂ ਆਉਂਦੇ ਨੇ, ਉਹ ਮੁੰਡੇ ਕਹਿੰਦੇ ਨੇ ਬਾਈ ਯਾਰ ਬਹੁਤ ਸਾਲ ਇੱਥੇ ਕਮਾਈਆਂ ਕਰ ਲਈਆਂ, ਵੀ ਯਾਰ ਹੁਣ ਮੁੜ ਚੱਲੀਏ ਵਾਪਸ, ਕੁਛ ਨਹੀਂ ਇੱਥੇ, ਬਹੁਤ ਸਾਲ ਹੱਡ ਕਟਾ ਲਏ, ਵੀ ਇੱਥੇ ਅਸੀਂ ਹੁਣ ਕੰਮ ਬਹੁਤ ਕਰ ਲਿਆ, ਵੀ ਹੁਣ ਆਪਦੇ ਵਾਪਸ ਪੰਜਾਬ ਨੂੰ ਚੱਲੀਏ, ਆਪਦੇ ਬੱਚਿਆਂ 'ਚ ਰਹਿ ਕੇ ਯਾਰ ਉੱਥੇ ਵੀ ਅਸੀਂ ਕਮਾਈਆਂ ਕਰਾਂਗੇ ਤਾਂ ਦੱਸਾਂਗੇ ਵੀ ਕੀ ਹੈ ਕੀ ਨਾ। ਬਾਕੀ ਐਂ ਵੀ ਮੈਂ ਵੀ ਇਹ ਕਹਿਣਾ ਯਾਰ, ਇਸ ਜੀਵਨ ਨੇ ਵਾਰ-ਵਾਰ ਨਹੀਂ ਮਿਲਣਾ, ਇਹ ਜਿਹੜਾ ਜੀਵਨ ਹੈ ਆਪਾਂ ਨੂੰ ਇੱਕੋ ਵਾਰ ਮਿਲਣਾ। ਇਸ ਕਰਕੇ ਇੱਥੇ ਰਹਿ ਕੇ, ਪੰਜਾਬ 'ਚ ਰਹਿ ਕੇ ਇੱਥੇ ਹੀ ਕੋਈ ਨਾ ਕੋਈ ਕੰਮ ਤੋਰ ਲਓ, ਨਾ ਨਵੇਂ ਮੁੰਡੇ ਬਾਹਰ ਜਾ ਕੇ ਆਪਦੀ ਜ਼ਿੰਦਗੀ ਖਰਾਬ ਕਰੋ। ਚਾਲੀ ਚਾਲੀ ਤੀਹ ਤੀਹ ਲੱਖ ਰੁਪਈਆ ਲਾ ਕੇ, ਹੁਣ ਪਹਿਲਾਂ ਵਾਲਾ ਕੰਮ ਤਾਂ ਰਿਹਾ ਨਹੀਂ ਬਾਈ। ਪਹਿਲਾਂ ਤਾਂ ਚਲੋ ਜਿਹੜੇ ਪਹਿਲਾਂ ਬਾਗੇ ਉਦੋਂ ਕੁਛ ਗੱਲਾਂ ਹੋਰ ਤੀਆਂ, ਉਦੋਂ ਕਮਾਈਆਂ ਕੁਛ ਹੋਰ ਤੀਆਂ। ਜਿਹੜੇ ਮੁੰਡੇ ਹੁਣ ਜਾ ਰਹੇ ਨੇ, ਹੁਣ ਤਾਂ ਦੇਖੋ ਕੋਈ ਫਾਇਦਾ ਨਹੀਂ, ਪੈਸਾ ਖਰਾਬ ਕਰੂ ਸੌਦਾ, ਏਜੰਟਾਂ ਦੇ ਏਜੰਟ ਰੁਪਈਏ ਬਣਾ ਰਹੇ ਨੇ, ਬਾਹਰਲੀਆਂ ਕੰਟਰੀਆਂ ਰੁਪਈਏ ਬਣਾ ਰਹੀਆਂ ਨੇ। ਤੁਹਾਡੇ ਕਰਮਾਂ 'ਚ ਉਹੀ ਧੱਕੇ ਅਤੇ ਦਿਹਾੜੀਆਂ, ਕੋਈ ਸੌ ਡਾਲਰ ਲੈ ਕੇ ਭੱਜ ਗਿਆ, ਕੋਈ ਵੀਹ ਦਿਨਾਂ ਦੀ ਕਮਾਈ ਲੈ ਕੇ ਭੱਜ ਗਿਆ, ਉੱਥੇ ਫਿਰ ਆਹ ਕੁਛ ਹੁੰਦਾ। ਇਸ ਕਰਕੇ ਤੁਸੀਂ ਨਾ ਯਾਰ ਇਸ ਧੰਦੇ ਦੇ ਮਗਰ ਭੱਜੋ ਬਾਹਰ ਜਾਣ ਦੇ, ਇੱਥੇ ਰਹਿ ਕੇ ਪੰਜਾਬ 'ਚ ਤੁਸੀਂ ਦੋ ਚਾਰ ਮੱਝਾਂ ਵੱਧ ਰੱਖ ਲਓ ਯਾਰ, ਕੰਮੇ ਕਰਨਾ। ਅੱਛਾ, ਇੱਕ ਐਦੂ ਵਧੀਆ ਧੰਦਾ ਕੀ ਮਿਲੂ ਤੁਹਾਨੂੰ? ਅੰਮ੍ਰਿਤ ਵੇਲੇ ਉੱਠਣ ਸਾਰ ਪੈਸੇ, ਉੱਧਰੋਂ ਪੈਣ ਲੱਗੇ ਫੇਰ ਪੈਸੇ। ਗੋਹਾ ਇਹਨਾਂ ਦਾ ਵਿਕਦਾ, ਚੰਮ ਇਹਨਾਂ ਦਾ ਵਿਕਦਾ, ਦੁੱਧ ਇਹਨਾਂ ਦਾ ਵਿਕਦਾ। ਇਹਨਾਂ ਦੁੱਧ ਤੋਂ ਕੁਲਫੀ ਬਣਾ, ਘਿਓ ਬਣਾ, ਦਹੀਂ ਬਣਾ, ਲੱਸੀ ਬਣਾ। ਬੰਦੇ 'ਚ ਦਮ ਚਾਹੀਦਾ। ਚਾਹੇ ਹਜ਼ਾਰ ਮੈਂਸ ਦਾ ਫਾਰਮ ਖੋਲ੍ਹ ਕੇ ਨਾ ਕੁਛ ਬਣਾ ਕੇ ਵੇਚੀ ਚੱਲ। ਅੱਜ ਕੱਲ੍ਹ ਲੋਕਾਂ ਲਵੇ ਥੋੜ੍ਹੀ ਜਿਹੀ ਦਿਮਾਗ ਦੀ ਘਾਟ ਹੈ। ਜਿਹੜੇ ਹੁਣ ਇਹ ਅਮੁੱਲ, ਵੇਰਕਾ, ਬਾਣੀ, ਬੜੀਆਂ ਬੜੀਆਂ ਡੈਰੀਆਂ ਨੇ, ਉਹ ਕੀ ਬਾਈ ਇੱਕੋ ਲਖਤ ਚੱਲ ਪਈਆਂ ਤੀਆਂ, ਐਂ ਥੋੜ੍ਹੇ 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 ਸਟੈਪ ਤੋਂ ਚੱਲੀਆਂ ਨੇ। ਵੀ ਇਸ ਕਰਕੇ ਆਪਾਂ ਜੇ ਕਿਸੇ ਧੰਦੇ 'ਚ ਵੜਾਂਗੇ, ਜੇ ਉਹਨੂੰ ਆਪਾਂ ਅੱਗੇ ਵਧਾਉਣਾ ਚਾਹਾਂਗੇ, ਤਾਂ ਹੀ ਆਪਣਾ ਅੱਗੇ ਵਧੂਗਾ। ਚਲੋ ਕਈ ਬੰਦਿਆਂ ਲਈ ਵੀ ਪੈਸੇ ਦੀ ਘਾਟ ਮਾਰਦੀ ਹੈ, ਵੀ ਨਹੀਂ ਪੈਸਾ ਹੈਗਾ ਡੰਗਰ ਡੁੰਗਰ ਪਾਉਣ ਨੂੰ, ਵੀ ਨਹੀਂ ਓਨੀ ਜੇਬ ਝੱਲਦੀ ਵੀ ਯਾਰ ਆਪਾਂ ਪੰਜ ਤੋਂ ਦਸ ਮੈਸਾਂ ਕਰੀਏ। ਮੇਰੇ 'ਤੇ ਵੀ ਚਲੋ ਐਸਾ ਸਮਾਂ ਹੁਣ ਜੀ ਤਾਂ ਮੇਰਾ ਵੀ ਅੱਜ ਕਰਦਾ ਵੀ ਮੈਂ ਸੌ ਮੈਂਸ ਲਿਆ ਕੇ ਬੰਨ੍ਹਦਾ। ਕਈ ਵਾਰੀ ਕੋਈ ਬੰਦਿਆਂ ਦੀ ਦਿੱਕਤ ਹੈ, ਲੇਬਰਾਂ ਨਹੀਂ ਮਿਲਦੀਆਂ। ਕਈ ਵਾਰੀ ਚਲੋ ਪੈਸੇ ਦੀ ਦਿੱਕਤ ਆ, ਓਨਾ ਪੈਸਾ ਨਹੀਂ ਹੁੰਦਾ, ਹੈ ਨਾ। ਕਈ ਵਾਰੀ ਆਪਾਂ ਨੂੰ ਦੇਖਣ ਨੂੰ ਲੱਗਦਾ ਵੀ ਯਾਰ ਬੰਦਾ ਬਹੁਤ ਤਕੜਾ, ਆਹ ਲਿਆਇਆ, ਉਹ ਲਿਆਇਆ, ਉਹ ਲਿਆਇਆ। ਉਹ ਅਗਲੇ ਨੂੰ ਪਤਾ ਹੁੰਦਾ ਵੀ ਅਗਲਾ ਕਿਹੜੇ ਹਿਸਾਬ ਨਾਲ ਚੱਲ ਰਿਹਾ, ਕਿਵੇਂ ਨਾ ਚੱਲ ਰਿਹਾ, ਹੈ ਨਾ। ਕਿਸ਼ਤਾਂ ਉਹਨਾਂ ਦੀਆਂ ਬਹੁਤ ਲੰਮੀਆਂ ਤੋਂ ਲੰਮੀਆਂ ਚੱਲਦੀਆਂ ਰਹਿੰਦੀਆਂ ਨੇ। ਇਸ ਕਰਕੇ ਵੀ ਕੰਮ ਛੋਟੇ ਥੋੜ੍ਹੇ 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 ਤੋਂ ਵਧਾਉਂਦੇ ਵਧਾਉਂਦੇ ਵਧਾਓ, ਤੁਹਾਨੂੰ ਆਪਦੇ ਆਪ ਹੀ ਪਤਾ ਲੱਗੂਗਾ ਵੀ ਆਪਾਂ ਨੂੰ ਯਾਰ ਐਤਕੀ ਆਹ ਬਚ ਗਿਆ, ਅਗਲੀ ਵਾਰੀ ਆਹ ਬਚ ਗਿਆ। ਠੇਕੇ ਠੁਕੇ ਵਾਲੀਆਂ ਜ਼ਮੀਨਾਂ ਨਾਲੋਂ ਸੌ ਗੁਣੇ ਚੰਗਾ ਪੰਜ ਕੁ ਮੈਸਾਂ ਰੱਖ ਲਓ। ਪੰਜਾਹ ਹਜ਼ਾਰ ਰੁਪਈਆ ਮੇਰੇ ਤੋਂ ਲਿਖ ਕੇ ਲੈ ਜਾਓ ਤੁਸੀਂ, ਜਮੀ ਖੁੱਲ੍ਹੇ ਦਿਲ ਨਾਲ ਖੁੱਲ੍ਹਾ ਪਾਇਓ, ਚਾਹੇ ਜਮੀ ਅਣਜਾਣ ਹੋ ਤੁਸੀਂ। ਪੰਜ ਪੰਜਾਹ ਹਜ਼ਾਰ ਰੁਪਈਆ ਮਹੀਨਾ ਤੁਹਾਨੂੰ ਬਚੀ ਚੱਲੂਗਾ, ਉਹਨਾਂ ਦੇ ਮਗਰ ਤੁਹਾਨੂੰ ਬੱਚੇ ਬੁੱਚੇ ਵਧੀਆ ਬਚਣਗੇ ਐਨ ਟੋਪ ਦੇ। ਇਸ ਕਰਕੇ ਇਸ ਕੰਮ 'ਚ ਤੁਸੀਂ ਆਓ, ਡੈਰੀ ਫਾਰਮ ਖੋਲ੍ਹੋ, ਨਜ਼ਾਰੇ ਲਓ, ਗਿੱਧਾ ਪਾਓ। Okay, bye, Tata.